ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀ ਵੀਰਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਸਾਡੇ ਚੈਨਲ ਰਾਹੀਂ ਵੀਡੀਓ ਕਥਾ ਕਹਾਣੀਆਂ ਸੁਣਦੇ ਹੋ। ਜਿਹੜੇ ਨਵੇਂ ਆਏ ਹੋ, ਉਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ ਅਤੇ ਸਬਸਕ੍ਰਾਈਬ ਕਰਿਓ। ਅੱਜ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਜਾ ਰਿਹਾ, ਸੱਚੀ ਕਹਾਣੀ ਹੈ। ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ, ਤਾਂ ਉਹਦੇ ਇੱਕ ਕੁੜੀ ਤੀ, ਕੁੜੀ ਤੋਂ ਛੋਟਾ ਮੁੰਡਾ ਸੀ। ਤਾਂ ਜਦੋਂ ਗਰੀਬ ਹੋਣ ਕਰਕੇ ਉਹਨਾਂ ਦੇ ਜਦੋਂ ਕੁੜੀ ਮੁਟਿਆਰ ਹੋ ਗਈ, ਤਾਂ ਦੂਜੇ ਪਿੰਡ ਵਿੱਚ ਦੇਖ ਕੇ ਇੱਕ 10-12 ਕਿੱਲੇ ਵਾਲੇ ਦੇ ਕੁੜੀ ਦਾ ਵਿਆਹ ਕਰਤਾ। ਕੁੜੀ ਦਾ ਵਿਆਹ ਕਰਿਆ ਹੋਇਆ, ਤਾਂ ਕੁੜੀ ਜਾ ਕੇ ਵਸਣ ਰਸਣ ਲੱਗੀ ਅਤੇ ਉਹਨਾਂ ਨੇ ਆਪਦਾ ਜਿਹੜਾ ਕੁੜੀ ਨੂੰ ਦੇਣਾ ਤੀ, ਆਪਦਾ ਕਰਜ਼ਾ ਚੱਕ ਕੇ ਦਿੱਤਾ, ਉਹਨਾਂ ਦਾ ਤਕੜੇ ਘਰ ਵਾਲਿਆਂ ਦਾ ਢਿੱਡ ਭਰਿਆ, ਤਾਂ ਵੀ ਉਹ ਕੁੜੀ ਚੰਗੀ ਤਰ੍ਹਾਂ ਵਸ ਨਾ ਸਕੀ। ਤਾਂ ਕੀ ਹੋਇਆ, 1.5 ਸਾਲ ਕੁੜੀ ਹੱਸਦੀ ਵਸਦੀ ਰਹੀ ਪਰਿਵਾਰ 'ਚ। ਜਦੋਂ ਕੁੜੀ ਨੇ ਇੱਕ ਕੁੜੀ ਨੂੰ ਜਨਮ ਦਿੱਤਾ, ਤਾਂ ਉਹਨਾਂ ਦੇ ਪਾਣੀ ਪੈ ਗਿਆ। ਤਾਂ ਉਹ ਬਹੁਤ ਦੁਖੀ ਹੋਏ, ਪਰੇਸ਼ਾਨ ਹੋਏ, ਕੁੜੀ ਨੂੰ ਪਰੇਸ਼ਾਨ ਕਰਨ ਲੱਗੇ। ਕਹਿੰਦੇ ਤਾਂ ਕੁੜੀ ਜੰਮਤੀ, ਤਾਂ ਤੇਰੀ ਇਸ ਘਰ ਵਿੱਚ ਰਹਿਣ ਦਾ ਕੋਈ ਕੰਮ ਨਹੀਂ। ਤਾਂ ਕੁੜੀ ਧੱਕੇ ਖਾਇਆ ਕਰੇ ਘਰ 'ਚ। 1.5 ਸਾਲ ਬਾਅਦ ਫਿਰ ਇੱਕ ਹੋਰ ਕੁੜੀ ਨੇ ਜਨਮ ਲਿਆ, ਤਾਂ ਉਹ ਜਿਹੜਾ ਪਰਿਵਾਰ ਸੀ, ਸਹੁਰੇ ਪਰਿਵਾਰ ਬਹੁਤ ਦੁਖੀ ਹੋਇਆ। ਪਹਿਲਾਂ ਤਾਂ ਕੁੜੀ ਨੂੰ ਕੁੜੀ ਦੇ ਘਰ ਵਾਲਾ ਕੁੱਟਦਾ ਸੀ, ਫਿਰ ਸੱਸ ਵੀ ਲੱਗੀ ਕੁੱਟਣ। ਕਹਿੰਦੀ ਵੀ ਤੈਂ ਪੱਥਰ ਜੰਮ ਤੇ, ਸਾਡੇ ਤਾਂ ਕਦੇ ਪੀੜ੍ਹੀਆਂ ਤੋਂ ਕੁੜੀ ਨਹੀਂ ਤੀ, ਤੈਂ ਇਹ ਪੱਥਰ ਜੰਮ ਜੰਮ ਸਿੱਟੀ ਜਾਂਦੀ ਹੈ, ਵੀ ਤੈਨੂੰ ਅਸੀਂ ਇਸ ਘਰ ਵਿੱਚ ਨਹੀਂ ਰੱਖਦੇ। ਤਾਂ ਉਹ ਕੁੜੀ ਬਹੁਤ ਦੁਖੀ ਹੋਈ। ਜਦੋਂ ਇੱਕ ਦਿਨ ਨਾਲੇ ਘਰ ਵਾਲੇ ਨੇ ਕੁੱਟੀ, ਨਾਲੇ ਸੱਸ ਨੇ ਕੁੱਟੀ, ਨਾਲੇ 3-4 ਦਿਨ ਭੁੱਖੀ ਰਹੀ, ਤਾਂ ਉਹ ਦੋਏ ਕੁੜੀਆਂ ਚੱਕ ਕੇ ਆਪਦੇ ਪੇਕੀ 'ਚ ਵਗ ਗਈ। ਜਦੋਂ ਪੇਕੀ ਗਈ ਹੋਈ, ਪਹਿਲਾਂ ਤਾਂ ਰਾਹ 'ਚ ਇੱਕ ਨਹਿਰ ਆਉਂਦੀ ਤੀ, ਤਾਂ ਉਹਨੇ ਸੋਚਿਆ ਵੀ ਨਹਿਰ 'ਚ ਛਾਲ ਮਾਰਾਂ। ਫਿਰ ਉੱਥੇ ਬੰਦੇ ਖੜ੍ਹੇ ਹੋਣ ਕਰਕੇ ਉਹ ਕੁੜੀ ਗਾਹਾਂ ਲੰਘ ਗਈ ਪਿੰਡ ਨੂੰ। ਪਿੰਡ ਜਾ ਕੇ ਘਰੇ ਕੁੜੀ ਦਾ ਰੋਣਾ ਨਿਕਲ ਆਇਆ। ਜਦੋਂ ਕੁੜੀ ਰੋਈ ਤਾਂ ਉਹਦਾ ਕੁੜੀ ਦਾ ਬਾਪ ਕਹਿੰਦਾ ਵੀ ਤੂੰ ਰੋਂਦੀ ਕਾਹਤੋਂ ਐ? ਉਹ ਕਹਿੰਦੀ ਮੈਨੂੰ ਤੰਗ ਕਰਦੇ ਨੇ 3-4 ਸਾਲ ਤੋਂ। ਉਹ ਕਹਿੰਦੇ ਪਹਿਲਾਂ ਤਾਂ ਤੂੰ ਬੋਲੀ ਨਹੀਂ। ਕਹਿੰਦੇ ਪਹਿਲਾਂ ਤਾਂ ਐਂ ਤੀ ਵੀ ਚੱਲ ਕੁੜੀਆਂ ਇਹਨਾਂ ਨੂੰ ਲੈ ਕੇ ਕਿੱਥੇ ਜਾਊਂਗੀ, ਹੁਣ ਜ਼ਿਆਦਾ ਪਰੇਸ਼ਾਨ ਕਰਨ ਲੱਗੇ, ਹੁਣ ਮੈਂ ਅੱਕ ਕੇ ਆਈ ਹਾਂ ਉਰੇ, ਨਹੀਂ ਤਾਂ ਰਾਹ 'ਚ ਰਾਮਲੀਲਾ ਖਤਮ ਕਰ ਲੈਂਦੀ। ਤਾਂ ਜਿਹੜਾ ਕੁੜੀ ਦਾ ਬਾਪ ਤੀ, ਉਹ ਇੱਕ ਹਾਰਟ ਦਾ ਮਰੀਜ਼ ਤੀ, ਉਹ ਜ਼ਿਆਦਾ ਦੁੱਖ ਨਾ ਝੱਲਦਾ ਹੋਇਆ, ਕੁੜੀ ਦਾ ਦੁੱਖ ਬਹੁਤ ਤੀ, ਤਾਂ ਉਹ ਹਾਰਟ ਦਾ ਮਰੀਜ਼ ਸੀ, ਉਹਦੀ ਮੌਤ ਹੋ ਗਈ। ਜਦੋਂ ਪਰਮਾਤਮਾ ਨੂੰ ਪਿਆਰੇ ਹੋ ਗਏ, ਜਦੋਂ ਭੋਗ ਵਾਲੇ ਦਿਨ ਸਾਰੇ ਰਿਸ਼ਤੇਦਾਰ ਜੁੜੇ ਹੋਏ ਤੇ ਉਹ ਕੁੜੀ ਦੀ ਗੱਲ ਚੱਲ ਪਈ ਵੀ ਇਹ ਕੁੜੀ ਸਹੁਰਿਆਂ ਨੇ ਕੱਢਤੀ, ਤਾਂ ਰਿਸ਼ਤੇਦਾਰਾਂ ਨੂੰ ਕਹਿੰਦੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਗੱਲ ਕਰਾਂਗੇ। ਤਾਂ ਇੱਕ ਮਹੀਨੇ ਬਾਅਦ ਉਹ ਕੁੜੀ ਨੂੰ ਲੈ ਕੇ ਨਾਲ ਉਹਦੇ ਸਹੁਰੀ ਬਾਗੇ, ਸਹੁਰੀ ਗਏ ਹੋਏ ਤਾਂ ਉਹਨਾਂ ਨੇ ਗੱਲ ਕਰੀ ਵੀ ਤੁਸੀਂ ਕੁੜੀ ਨੂੰ ਵਸਾਉਂਦੇ ਕਾਹਤੋਂ ਨਹੀਂ, ਕੁੱਟਦੇ ਕਿਉਂ? ਉਹ ਕਹਿੰਦੇ ਵੀ ਇਹਨੇ ਕੁੜੀਆਂ ਜੰਮ ਲਈਆਂ, ਅਸੀਂ ਕੁੜੀ ਰੱਖਣੀ ਨਹੀਂ। ਉਹਨਾਂ ਨੇ ਉੱਥੇ ਪੰਚਾਇਤ ਵੀ ਬੁਲਾਈ। ਉਹ ਦੋਵੇਂ ਪੰਚਾਇਤਾਂ ਉਹਨੇ, ਜਿਹੜੀ ਕੁੜੀ ਦੀ ਸੱਸ ਤੀ, ਉਹਨੇ ਦੋਵੇਂ ਪੰਚਾਇਤਾਂ ਧੱਕਤੀਆਂ। ਤਾਂ ਉਹ ਕਹਿੰਦੀ ਵੀ ਅਸੀਂ ਕੁੜੀਆਂ ਦਾ ਖਰਚਾ ਦੇ ਦਾਂਗੇ। ਉਹਨਾਂ ਨੇ ਸਾਰਾ ਖਰਚਾ ਦਿੱਤਾ, ਤਾਂ ਉਹ ਕੁੜੀ ਦਾ ਸਮਾਨ ਚੱਕ ਕੇ ਘਰੇ ਆ ਗਏ ਉਹਦੇ ਪੇਕੇ ਪਿੰਡ। ਜਦੋਂ ਪੇਕੇ ਪਿੰਡ ਆਏ ਹੋਏ, ਉੱਥੇ ਹੀ ਜਿਹੜਾ ਇਕੱਠ ਹੋਇਆ ਸੀ ਇਹਦੇ ਸਹੁਰੀ, ਤਾਂ ਉੱਥੇ ਇੱਕ ਮੁੰਡਾ ਸੁਣਦਾ ਸੀ ਅਤੇ ਇੱਕ ਬਾਪ ਉਹਦਾ, ਦੋਵੇਂ ਇਕੱਠ 'ਚ ਆਏ ਹੋਏ ਤੇ ਉਹੀ ਉਹਨਾਂ ਦੇ ਗੁਆਂਢੀ ਏ। ਤਾਂ ਉਹਨਾਂ ਨੇ ਕੀ ਕਰਿਆ, ਜਦੋਂ ਆਥਣੇ ਮੁੰਡਾ ਆਪਦੇ ਬਾਪ ਨੂੰ ਕਹਿੰਦਾ ਹੈ ਵੀ ਪਾਪਾ, ਮੈਂ ਉਸੇ ਕੁੜੀ ਨਾਲ ਵਿਆਹ ਕਰਾ ਲੈਣਾ ਜਿਹੜੀ ਅੱਜ ਤਲਾਕ ਹੋਇਆ, ਜਿਹੜੀ ਨੂੰ ਇਹਨਾਂ ਨੇ ਛੱਡਿਆ, ਵੀ ਆਪਾਂ ਵਿਆਹ ਲਿਆਉਂਦੇ ਹਾਂ। ਤਾਂ ਉਹਦਾ ਬਾਪ ਕਹਿਣ ਲੱਗਿਆ ਵੀ ਦੇਖ ਲੈ ਵੀ ਤੇਰੀ ਮਰਜ਼ੀ ਹੈ, ਤੈਂ ਸਾਰੀ ਜ਼ਿੰਦਗੀ ਉਮਰ ਵਰਤਣਾ। ਤਾਂ ਉਹ ਕਹਿੰਦਾ ਵੀ ਤੂੰ ਗੱਲ ਕਰ। ਤਾਂ ਉਹਦੇ ਬਾਪ ਨੇ ਆਪਦਾ ਰਿਸ਼ਤੇਦਾਰ ਇੱਕ ਹੋਰ ਲਿਆ, ਤਾਂ ਉਹ ਕੁੜੀ ਦੇ ਪਿੰਡ ਜਾ ਕੇ ਗੱਲ ਕਰੀ ਵੀ ਤੈਨੂੰ ਉਸੇ ਪਿੰਡ 'ਚ ਰੱਖਾਂਗੇ ਅਸੀਂ, ਉਹਨਾਂ ਦੀ ਹਿੱਕ 'ਤੇ ਪਿੱਪਲੇ ਲਾਉਣਾ ਬਸ, ਵੀ ਉਹਨਾਂ ਦੇ ਗੁਆਂਢ 'ਚ ਤੈਨੂੰ ਲੈ ਕੇ ਜਾਣਾ, ਵੀ ਮੇਰੇ ਮੁੰਡੇ ਨਾਲ ਤੇਰਾ ਵਿਆਹ ਕਰਨਾ। ਤਾਂ ਉਹ ਕਹਿੰਦੇ ਵੀ, ਉਹ ਕੁੜੀ ਕਹਿੰਦੀ ਪਹਿਲਾਂ ਮੈਂ ਵਿਆਹ ਕਰਾ ਕੇ ਪਛਤਾ ਰਹੀ ਹਾਂ। ਤਾਂ ਉਹ ਕਹਿੰਦੀ ਵੀ ਨਹੀਂ, ਅਸੀਂ ਤਾਂ ਕੁੜੀਆਂ ਨੂੰ ਸੁਖਾਲੀਆਂ ਰੱਖਾਂਗੇ, ਮੇਰਾ ਮੁੰਡਾ ਸਮਾਜ ਸੇਵੀ ਹੈ, ਵੀ ਕੁੜੀਆਂ ਨੂੰ ਚੰਗੀ ਤਰ੍ਹਾਂ ਇਹਨਾਂ ਦੀ ਰਾਖੀ ਕਰੂਗਾ ਅਤੇ ਨਾਲੇ ਪਾਲ ਪੋਸ਼ਣ ਹੋਊਗਾ। ਤਾਂ ਉਹ ਜੀ ਥੋੜ੍ਹੇ ਦਿਨ ਪੈ ਕੇ ਉਹ ਮੁੰਡਾ ਉਹ ਕੁੜੀ ਦੇ ਆਨੰਦ ਕਾਰਜ ਕਰਾ ਕੇ ਥੋੜ੍ਹੇ ਜਿਹੇ ਬੰਦੇ ਲੈ ਕੇ, ਤਾਂ ਉਹ ਕੁੜੀ ਉਸੇ ਪਿੰਡ 'ਚ ਦੁਬਾਰੇ ਮੁੜ ਕੇ ਵਿਆਹੀ ਆ ਗਈ। ਤਾਂ ਦੋ ਕੁੜੀਆਂ ਨਾਲ ਲੈ ਕੇ ਚੰਗੀ ਤਰ੍ਹਾਂ ਬਸਣ ਰਸਣ ਲੱਗੀ। ਜਿਹੜਾ ਉਹਦੇ ਘਰ ਵਾਲਾ ਸੀ, ਉਹਦਾ ਵੀ ਉਹਦੀ ਮਾਂ ਨੇ ਦੂਜਾ ਵਿਆਹ ਕਰਤਾ ਸੀ। ਉਹ ਜਦੋਂ ਦੇਖਦਾ ਹੈ, ਉਹ ਕੁੜੀ ਗੁਆਂਢ 'ਚ ਵਿਆਹ ਕੇ ਆ ਗਈ ਜਦੋਂ, ਤਾਂ ਉਹ ਦੇਖਦਾ ਵੀ ਮੇਰੀਆਂ ਦੋਏ ਕੁੜੀਆਂ ਅਤੇ ਘਰ ਵਾਲੀ ਤਾਂ ਵਿਹੜੇ 'ਚ ਕੰਮ ਕਰਦੀ ਫਿਰਦੀ ਹੈ, ਕੁੜੀਆਂ ਪੜ੍ਹ ਰਹੀਆਂ ਨੇ ਜਾਂ ਕੁੜੀਆਂ ਕਿਤੇ ਖੇਤ ਨੂੰ ਜਾਂਦੀਆਂ ਨੇ ਜਾਂ ਕਿਤੇ ਦੁਕਾਨ 'ਤੇ। ਉਹਦਾ ਮਨ ਬਹੁਤ ਔਖਾ ਹੋਇਆ ਕਰੇ। ਤਾਂ ਉਹ ਟੈਨਸ਼ਨ ਲੈ ਗਿਆ, ਇੱਕ ਦਿਮਾਗੀ ਟੈਨਸ਼ਨ ਲੈ ਗਿਆ, ਜਿਹੜਾ ਕਿ ਉਹ ਇੱਕ ਪਾਗਲਪਣ ਦਾ ਰੂਪ ਧਾਰ ਗਿਆ। ਜਦੋਂ ਪਾਗਲਪਣ ਦਾ ਰੂਪ ਧਾਰਿਆ ਹੋਇਆ, ਤਾਂ ਜਿਹੜੀ ਉਹਦੇ ਘਰ ਵਾਲੀ ਦੀ ਦੂਜਾ ਵਿਆਹ ਹੋਇਆ ਸੀ, ਉਹ ਵੀ ਛੱਡ ਕੇ ਤੁਰ ਪਈ ਉਹਨੂੰ। ਜਦੋਂ ਦਿਨੋਂ ਦਿਨ ਵੱਧਦਾ ਗਿਆ, ਜਦੋਂ ਆਪਦਾ ਪਰਿਵਾਰ ਦਾ ਵਿਛੋੜਾ, ਆਪਦੀਆਂ ਕੁੜੀਆਂ ਜੰਮੀਆਂ ਹੋਈਆਂ, ਆਪਦੇ ਘਰ ਵਾਲੀ ਦੇਖਿਆ ਕਰੇ, ਉਹਦੇ ਦਿਮਾਗ 'ਤੇ ਹੋਰ ਲੋਡ ਪੈ ਗਿਆ। ਤਾਂ ਉਹ ਹਸਪਤਾਲ 'ਚ ਦਾਖਲ ਕਰਾਇਆ। ਹਸਪਤਾਲ 'ਚ ਉਹਦੀ ਮਾਂ ਨੂੰ ਕਹਿਣ ਲੱਗੇ ਡਾਕਟਰ ਵੀ ਅਸੀਂ ਦਵਾਈ ਦੇ ਦਿਆ ਕਰਾਂਗੇ, ਸਾਤੋਂ ਨੌਜਵਾਨ ਹੈ, ਇਹ ਹਸਪਤਾਲ 'ਚ ਨਹੀਂ ਸਾਂਭਿਆ ਜਾਂਦਾ, ਤਾਂ ਵੀ ਇਹਨੂੰ ਘਰੇ ਲੈ ਜਾਓ, ਘਰੇ ਜਾ ਕੇ ਸੇਵਾ ਕਰਿਆ ਕਰੋ। ਤਾਂ ਉਹ ਤਾਂ ਵਾਧਾ ਵਾਧਾ ਲੋਕਾਂ ਦੇ ਇੱਟਾਂ ਰੋੜੇ ਮਾਰਿਆ ਕਰੇ, ਤਾਂ ਬਹੁਤ ਬੁਰੀ ਹਾਲਤ ਹੋ ਗਈ। ਤਾਂ ਜਦੋਂ ਬਹੁਤ ਬੁਰੀ ਹਾਲਤ ਹੋਈ, ਉਹਦੀ ਮਾਂ ਵੀ ਪਛਤਾਇਆ ਕਰੇ ਅਤੇ ਆਪ ਵੀ ਉਹ ਕਿਹਾ ਕਰੇ, ਗਾਲਾਂ ਕੱਢਿਆ ਕਰੇ ਲੋਕਾਂ ਨੂੰ ਵੀ ਮੇਰੀ ਮਾਂ ਨੇ ਮੇਰਾ ਘਰ ਖਰਾਬ ਕਰਤਾ, ਵੀ ਮੇਰੇ ਬੱਚੇ 'ਤੇ ਜਿਹੜੇ ਕੁੜੀਆਂ ਨੇ, ਕੁੜੀਆਂ ਜਵਾਨ ਹੋਈਆਂ ਤਾਂ ਕੁੜੀਆਂ ਚੰਗੀਆਂ ਪੜ੍ਹਦੀਆਂ ਤੀਆਂ, ਤਾਂ ਕਿ ਆਪਦਾ ਪਰਿਵਾਰ ਧੱਕ ਕੇ ਆਪਦੀ ਮਾਂ ਦੀ ਗੱਲ ਸੁਣ ਕੇ ਉਹ ਬੰਦੇ ਦਾ ਦਿਮਾਗ ਹਿੱਲਿਆ। ਕਿਉਂਕਿ ਇਹਦੇ ਵਿੱਚ ਸਿੱਖਿਆ ਆਉਂਦੀ ਹੈ ਵੀ ਕਦੇ ਵੀ ਤਾਂ ਆਪਦੇ ਪਰਿਵਾਰ ਨੂੰ ਆਪਦੇ ਮਾਂ ਬਾਪ ਮਗਰ ਲੱਗ ਕੇ ਕਦੇ ਵੀ ਨਹੀਂ ਧੱਕਣਾ ਚਾਹੀਦਾ, ਤਾਂ ਕਿ ਉਹ ਕੁੜੀ ਚੰਗੀ ਤਰ੍ਹਾਂ ਵਸਣ ਲੱਗ ਗਈ, ਕਿਉਂਕਿ ਇੱਕ ਲਾਣੇ ਦੀ ਤੀ ਚੰਗੀ ਰੱਬ ਨੂੰ ਧਿਆਉਣ ਵਾਲੀ, ਉਹਦੀ ਜਿਹੜਾ ਸੱਸ ਨੇ ਉਹ ਮੁੰਡੇ ਦਾ ਘਰ ਪੱਟਿਆ। ਤਾਂ ਇਹ ਗੱਲ ਦੁਹਰਾਉਂਦਾ ਹੈ ਵੀ ਜਿਹੜੀਆਂ ਸੱਸਾਂ ਜਾਂ ਮਾਵਾਂ ਹੁੰਦੀਆਂ ਨੇ, ਉਹਨਾਂ ਨੂੰ ਕਦੇ ਵੀ ਇਹੋ ਜਿਹਾ ਵਿਤਕਰਾ ਨਹੀਂ ਕਰਨਾ ਚਾਹੀਦਾ ਜਿਹੜਾ ਉਹ ਮੁੰਡੇ ਨਾਲ ਕਰਿਆ। ਕੁੜੀ ਤਾਂ ਦੁਬਾਰੇ ਉਸੇ ਪਿੰਡ 'ਚ ਵਸਣ ਰਸਣ ਲੱਗੀ। ਤਾਂ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਪਣੇ ਕੋਈ ਨੇੜੇ, ਆਪਣੇ ਨੇੜੇ ਪਿੰਡ 'ਚ ਜਾਂ ਸ਼ਹਿਰ 'ਚ ਇਹੋ ਜਿਹੀ ਘਟਨਾ ਹੁੰਦੀ ਹੈ, ਤਾਂ ਉਹਦੇ 'ਤੇ ਜ਼ਰੂਰ ਆਪਾਂ ਨੂੰ ਦੇਖ ਕੇ ਫੈਸਲਾ ਲੈਣਾ ਚਾਹੀਦਾ, ਤਾਂ ਕਿ ਸਮਾਜ 'ਚ ਵਧੀਆ ਕੰਮ ਹੋਵੇ, ਵੀ ਇਹੋ ਜਿਹਾ ਕਿਸੇ ਧੀ ਭੈਣ ਨਾਲ ਹੋਣਾ ਨਹੀਂ ਚਾਹੀਦਾ, ਤਾਂ ਕਿ ਸਾਰੇ ਸੁਖੀ ਵਸਦੇ ਰਹਿਣ। ਮੈਂ ਸਭ ਦਾ ਧੰਨਵਾਦ ਕਰਦਾ ਜਿਹੜੇ ਨਵੇਂ ਆਏ ਨੇ ਚੈਨਲ ਰਾਹੀਂ, ਸਾਰੇ ਇਸ ਵੀਡੀਓ ਰਾਹੀਂ ਦੇਖ ਕੇ ਵੀ ਕਿਸੇ ਕੁੜੀ ਕਤਰੀ ਨੂੰ ਤਲਾਕ ਨਹੀਂ ਦੇਣਾ ਚਾਹੀਦਾ, ਤਾਂ ਕਿ ਆਪ ਨੂੰ ਪਛਤਾਵਾ ਲੱਗਦਾ, ਫਿਰ ਦਿਮਾਗੀ ਟੈਨਸ਼ਨ ਪੈਂਦੀ ਹੈ, ਨਾ ਘਰ ਦਾ ਨਾ ਘਾਟ ਦਾ ਰਹਿੰਦਾ ਬੰਦਾ। ਤਾਂ ਇੰਨੀਆਂ ਗੱਲਾਂ ਕਹਿੰਦਾ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।